ਪ੍ਰੋ ਪੰਜਾਬ ਤੇ ਪੰਜਾਬ ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਹੈ ਪੰਜਾਬ ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਅੰਡਰ ਐਨੀ ਸਰਕਮਸਟੈਂਸਸ ਪੰਜਾਬ ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ।
देखिए, पानी पंजाब की भी एक बहुत बड़ी नेसेसिटी है, बहुत बड़ी जरूरत है, क्योंकि जब से देश आजाद हुआ है तब से लेके अब तक केंद्र सरकार, चाहे कांग्रेस की हो चाहे भारतीय जनता पार्टी की हो, पंजाब के पानियों की लूट की मंशा से हमेशा ही पंजाब पे हमला करते रहते हैं। अब भारतीय जनता पार्टी ने पंजाब के पानियों के ऊपर एक बड़ा प्रयास किया है, एक बड़ा हमला किया है। उसके खिलाफ हम बिल्कुल एकजुट हैं, उसका मुंह तोड़ जवाब देंगे, क्योंकि जितना पानी हरियाणा का बनता है वो पानी हम ऑलरेडी हरियाणा को दे चुके हैं और उससे भी ज्यादा हम एक मानवता के नाम के ऊपर भी उनको 4000 क्यूसेक फुट पानी अलग से दे रहे हैं। तो मैं समझता हूं हरियाणा भारतीय जनता पार्टी की सरकार है और केंद्र में भी भारतीय जनता पार्टी की सरकार है, वो दोनों सरकारें जो हैं पंजाब के पानी को छीनना चाहते हैं, पंजाब के हक को मारना चाहते हैं। ऐसा पंजाब सरकार, आम आदमी पार्टी की सरकार कभी नहीं होना देगी।
ਕਾਨੂੰਨ ਹੀ ਅਜਿਹੇ ਰੱਦ ਕੀਤੇ ਜਾਣ ਕਿ ਕੇਂਦਰ ਦਾ ਹੱਕ ਹੀ ਕੋਈ ਨਾ ਹੋਵੇ।
ਦੇਖੋ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਹੋਰੀ ਇਹਦੇ ਬਾਰੇ ਬਹੁਤ ਵਧੀਆ ਸੋਚ ਸਮਝ ਕੇ ਅੱਜ ਫੈਸਲਾ ਲੈ ਕੇ ਆਉਣਗੇ, ਤਾਂ ਲਾਗੂ ਜ਼ਰੂਰ ਕਰਾਵਾਂਗੇ। ਤੁਹਾਨੂੰ ਪਤਾ ਕਿ ਵਿਧਾਨ ਸਭਾ ਚ ਆਈ ਵਾਰੀ ਜਦੋਂ ਮੈਂ ਮੁੱਦਾ ਚੱਕਿਆ, ਮੈਂ ਤਾਂ ਪੱਲਾ ਅੱਡ ਕੇ ਵੀ ਪਾਣੀ ਮੰਗਿਆ ਸੀਗਾ। ਅੱਜ ਬੜੀ ਚਿੰਤਾ ਦਾ ਵਿਸ਼ਾ ਹੈ ਔਰ ਪੰਜਾਬ ਦੇ ਅੰਦਰ ਜਿਹੜੇ ਹਿਸਾਬ ਨਾਲ ਬੀਜੇਪੀ ਵਾਲਿਆਂ ਨੇ ਇਹੋ ਜਿਹੀਆਂ ਅਫਵਾਹਾਂ ਫੈਲਾਈਆਂ ਨੇ, ਬੜੀਆਂ ਮਾੜੀਆਂ ਨੇ। ਔਰ ਅੱਜ ਸਭ ਤੋਂ ਵੱਡੀ ਗੱਲ ਹੈ, ਜਦੋਂ ਪਿੰਡ ਨੂੰ ਅੱਗ ਲੱਗਦੀ ਹੈ, ਉੱਥੇ ਸਾਰੀਆਂ ਪਾਰਟੀਆਂ ਦੇ ਲੋਕ ਰਹਿੰਦੇ ਨੇ, ਲੇਕਿਨ ਉਸ ਜਿਹੜੀ ਅੱਗ ਨੂੰ ਬੁਝਾਉਣਾ ਚਾਹੀਦਾ, ਸਾਰੇ ਪਾਰਟੀਆਂ ਦੇ ਇਕੱਠੇ ਹੋ ਕੇ ਅੱਗ ਨੂੰ ਬੁਝਾਉਣਾ ਚਾਹੀਦਾ। ਤੁਹਾਨੂੰ ਯਾਦ ਹੋਏਗਾ ਇੱਕ ਸਮਾਂ ਕਿ ਅੱਜ ਇੱਕ ਚਿੜੀ ਦੀ ਗੱਲ ਆ ਜਾਂਦੀ ਹੈ ਕਿ ਜੰਗਲ ਨੂੰ ਅੱਗ ਲੱਗੀ ਸੀ, ਚਿੜੀ ਅੱਗ ਬੁਝਾਉਂਦੀ ਦੇਖੀ ਗਈ। ਉਹਦਾ ਕਾਰਨ ਕੀ ਸੀਗਾ ਕਿ ਪੰਜਾਬ ਦੇ ਅੰਦਰ ਜਿਹੜੀ ਅੱਜ ਅੱਗ ਲੱਗੀ ਹੋਈ ਹੈ, ਇਹਦੇ ਸਾਰਿਆਂ ਨੂੰ ਆਪਣਾ ਤੁਣਕਾ ਤੁਣਕਾ ਪਾਉਣਾ ਚਾਹੀਦਾ।
ਫੇਲ ਹੋ ਗਿਆ। ਸਾਨੂੰ ਉੱਥੇ ਅਬੋਹਰ ਦੇ ਵਿੱਚ 5 ਟਿਊਬਵੈੱਲ ਸਾਡੇ ਸ਼ਹਿਰ ਦਾ ਵਾਟਰ ਵਰਕਸ ਤੇ ਬੋਰ ਕਰਾਣੇ ਪਏ। ਤੇ ਮੈਂ ਸਾਰੀ ਪਾਰਟੀਆਂ ਨੂੰ ਅਪੀਲ ਕਰਦਾ, ਆਪਾਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਬੁੱਢਾ ਨਾਲਾ ਚੱਲਦੇ ਹਾਂ। ਤੇ ਹੁਣ ਜਦੋਂ ਆਪਾਂ ਸਹਿਮਤੀ ਬਣਾਈ ਲਈ ਹੈ, ਤੇ ਜੋ ਉਸ ਤੋਂ ਵੀ ਵੱਡੀ ਲੜਾਈ ਹੈ, ਉਹ ਪਾਣੀ ਨੂੰ ਸਾਫ਼ ਕਰਨ ਦੀ ਲੜਾਈ ਹੈ, ਉਹ ਵੀ ਸ਼ੁਰੂਆਤ ਕਰੀਏ ਐਂਡ ਸਾਰੇ ਰਲ ਮਿਲ ਕੇ ਉਹ ਹੰਭਲਾ ਮਾਰੀਏ।
ਪਰ ਜਿਹੜੇ ਸੁਨੀਲ ਜਾਖੜ ਨੇ, ਉਹ ਕਹਿੰਦੇ ਹੋਏ ਦਿਖਾਈ ਦਿੰਦੇ ਨੇ, ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ, ਕਹਿੰਦੇ ਐਡਾ ਵੱਡਾ ਕੋਈ ਮਸਲਾ ਨਹੀਂ ਸੀ, ਬਹਿ ਕੇ ਸੁਲਝਾ ਲਓ।
ਦੇਖੋ, ਗੱਲ ਤਾਂ ਵਾਟਰ ਮੈਨੇਜਮੈਂਟ ਦੀ ਸੀਗੀ। ਮੈਂ ਵੀ ਜ਼ਮੀਂਦਾਰ ਹੈਗਾ, ਟੇਲ ਤੋਂ ਬਿਲੋਂਗ ਕਰਦੇ ਹਾਂ। ਰੂਟੀਨ ਦੇ ਵਿੱਚ ਅਸੀਂ ਇੱਕ ਦੂਜੇ ਤੋਂ ਪਾਣੀ ਦੀ ਵਾਰੀ ਮੰਗਦੇ ਹੀ ਹਾਂ, ਕਦੇ ਮੈਂ ਕਿਸੇ ਨੂੰ ਦੇ ਦਿੰਦਾ, ਕਦੇ ਮੈਂ ਕਿਸੇ ਤੋਂ ਉਧਾਰ ਲੈ ਲੈਂਦਾ। ਮਸਲਾ ਤਾਂ ਉਹੀ ਸੀਗਾ, ਪਰ ਚਲੋ ਜਿਹੜਾ ਮੰਗਣ ਦਾ ਤਰੀਕਾ ਸੀ, ਉਹ ਬਿਲਕੁਲ ਗਲਤ ਸੀਗਾ। ਇੱਕ ਵਾਰੀ ਫੇਰ ਮੈਂ ਤਾਂ ਬਾਰ-ਬਾਰ ਸਾਰੀ ਪਾਰਟੀਆਂ ਨੂੰ ਆਹੀ ਕਹੂੰਗਾ, ਇਸ ਤੋਂ ਵੀ ਵੱਡੀ ਲੜਾਈ ਹੈ, ਇਸ ਪਾਣੀ ਨੂੰ ਸਾਫ਼ ਕਰੀਏ। ਆਹ ਸਾਡੀ ਮਲੂਕਪੁਰ ਨਹਿਰ ਦਾ ਪਾਣੀ ਹੈ, ਇਹਨੂੰ ਸਾਫ਼ ਕਰੀਏ। ਆਹ ਅਸੀਂ ਪੀ ਰਹੇ ਹਾਂ, ਅਸੀਂ ਟੇਲ ਤੋਂ ਬਿਲੋਂਗ ਕਰਦੇ ਹਾਂ।
ਦੇਖੋ, ਪੰਜਾਬ ਦੇ ਹਿੱਤਾਂ ਲਈ ਲੜਨਾ ਪੰਜਾਬੀਆਂ ਲਈ ਬਹੁਤ ਜ਼ਰੂਰੀ ਹੈ, ਪਾਰਟੀ ਕੋਈ ਵੀ ਕਿਉਂ ਨਾ ਹੋਵੇ।
ਆਹ ਵਾਲੀ ਬਾਂਹ, ਪਰਲੀ ਬਾਂਹ ਕਰੋ, ਪਰਲੀ ਵਾਲੀ ਬਾਂਹ ਕਰੋ। ਇੱਧਰ ਆਓ ਮਾੜੀ ਜਿਹੀ।
ਪੰਜਾਬ ਸਰਕਾਰ ਵੱਲੋਂ ਅੱਜ ਜੋ ਵਿਸ਼ੇਸ਼ ਇਜਲਾਸ ਬੁਲਾਇਆ ਗਿਆ, ਉਹਦੇ ਅੰਦਰ ਜਿਹੜਾ ਪੰਜਾਬ ਦੇ ਹਿੱਤਾਂ ਦੇ ਲਈ ਕੋਈ ਵੀ ਰੈਜੂਲੇਸ਼ਨ ਆਏਗਾ, ਪੰਜਾਬ ਦਾ ਪਾਣੀ ਪੰਜਾਬ ਤੱਕ ਸੀਮਿਤ ਰੱਖਣ ਦੇ ਲਈ ਔਰ ਪੰਜਾਬ ਨੂੰ ਬਚਾਉਣ ਦੇ ਲਈ ਜਿਹੜੀ ਵੀ ਸਰਕਾਰ ਰਣਨੀਤੀ ਤੈਅ ਕਰੇਗੀ, ਅਸੀਂ ਉਹਦਾ ਡਟ ਕੇ ਜਿਹੜਾ ਉਹ ਸਮਰਥਨ ਕਰਾਂਗੇ। ਉਹਦੇ ਨਾਲ ਨਾਲ ਮੈਂ ਇਹ ਕਹਿਣਾ ਚਾਹਨਾ ਕਿ ਜਿੱਥੇ ਪਾਣੀਆਂ ਨੂੰ ਬਚਾਉਣ ਦੇ ਲਈ ਇਹ ਸਾਰਾ ਅੱਜ ਸੈਸ਼ਨ ਬੁਲਾਇਆ ਗਿਆ, ਔਰ ਮੈਂ ਉਹਦੇ ਨਾਲ ਨਾਲ ਇਹ ਕਹਿਣਾ ਚਾਹਨਾ ਪੰਜਾਬ ਦੀ ਸਰਕਾਰ ਨੂੰ ਕਿ ਡੈਮ ਸੇਫਟੀ ਐਕਟ ਵੀ ਲੈ ਕੇ ਆਓ ਉਹਨੂੰ ਰੱਦ ਕਰਵਾਉਣ ਦੇ ਲਈ। ਉਹਦੀਆਂ ਜਿਹੜੀਆਂ ਧਾਰਾਵਾਂ ਪੰਜਾਬ ਦੇ ਹਿੱਤ ਵਿੱਚ ਨਹੀਂ ਨੇ, 78, 79 ਤੇ 80 ਜਿਹੜੀਆਂ ਉਹਦੀਆਂ ਧਾਰਾਵਾਂ ਨੇ, ਉਹਨਾਂ ਨੂੰ ਵੀ ਰੱਦ ਕਰਨ ਦੇ ਲਈ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਰੈਜੂਲੇਸ਼ਨ ਲੈ ਕੇ ਆਓ, ਤਾਂ ਕਿ ਰਾਜਨੀਤਿਕ ਤੌਰ ਦੇ ਉੱਤੇ ਵੀ ਸਾਰੀ ਸਥਿਤੀ ਸਪਸ਼ਟ ਹੋਵੇ ਕਿ ਅਸੀਂ ਵਾਕਿਆ ਹੀ ਪੰਜਾਬ ਦੇ ਨਾਲ ਖੜੇ ਹਾਂ, ਜਾਂ ਕੱਲਾ ਸਿਰਫ ਲੋਕਾਂ ਨੂੰ ਇਹ ਦੱਸਣ ਦੇ ਲਈ ਕਿ ਅਸੀਂ ਵਿਸ਼ੇਸ਼ ਇਜਲਾਸ ਬੁਲਾ ਕੇ ਜਿਹੜਾ ਹੈ ਉਹ ਪੰਜਾਬ ਦੇ ਪਾਣੀਆਂ ਦੇ ਸਮਝੌਤਿਆਂ ਨੂੰ ਅਸੀਂ ਰੱਦ ਕਰ ਰਹੇ ਹਾਂ। ਪਰ ਇਹਦੇ ਨਾਲ ਜਿਹੜਾ ਡੈਮ ਸੇਫਟੀ ਐਕਟ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ, ਉਹਨੂੰ ਬਚਾਉਣ ਦੇ ਲਈ ਵੀ, ਉਹਨੂੰ ਮੁੱਢੋਂ ਰੱਦ ਕਰਨ ਦੇ ਲਈ ਵੀ ਤੁਸੀਂ ਅੱਜ ਹੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਰੈਜੂਲੇਸ਼ਨ ਲੈ ਕੇ ਆਓ, ਅਸੀਂ ਉਹਦੇ ਲਈ ਤੁਹਾਡੀ ਜਿਹੜੀ ਹੈ ਉਹ ਹਮਾਇਤ ਕਰਾਂਗੇ। ਇਹ ਡਬਲ ਸਟੈਂਡਰਡ ਜਿਹੜਾ
78 79 80 ਕੀ ਕਹਿੰਦੀ ਹੈ?
ਉਹ ਧਾਰਾਵਾਂ ਇਹ ਕਹਿੰਦੀਆਂ ਨੇ ਕਿ ਉਹਦੇ ਅੰਦਰ ਸਾਰੇ ਅਧਿਕਾਰ ਜਿਹੜੇ ਨੇ ਉਹ ਕੇਂਦਰ ਦੇ ਕੋਲ ਚਲੇ ਜਾਂਦੇ ਨੇ, ਤੇ ਫਿਰ ਸਾਡੇ ਕੋਲ ਬਚੇਗਾ ਕੀ? ਅਸੀਂ ਪਾਣੀਆਂ ਦੇ ਮਸਲੇ ਰੱਦ ਕਰ ਦਈਏ, ਅਸੀਂ ਹੋਰ ਸਾਰਾ ਕੁਝ ਕਰ ਦਈਏ, ਕਰਨੇ ਚਾਹੀਦੇ ਨੇ, ਪਰ ਲੇਕਿਨ ਜੇ ਉਹ ਸਭ ਤੋਂ ਵੱਡਾ ਕਾਨੂੰਨ ਹੀ ਸਾਡੇ ਉੱਤੇ ਲਾਗੂ ਰਿਹਾ ਤਾਂ ਫਿਰ ਤਾਂ ਅਸੀਂ ਬਰਬਾਦ ਹੋ ਜਾਂਗੇ। ਤੁਸੀਂ ਉਸ ਨੂੰ ਲੈ ਕੇ ਆਉਣ ਦੇ ਲਈ ਜਿਹੜਾ 21 ਦੇ ਅੰਦਰ ਬਣਿਆ, ਤੁਸੀਂ ਉਹਨੂੰ ਲੈ ਕੇ ਆਉਣ ਦੇ ਲਈ ਤੁਸੀਂ ਕੋਈ ਤਰਜੀਹ ਨਹੀਂ ਦੇ ਰਹੇ, ਸਿਰਫ ਅੱਜ ਇੱਕ ਪ੍ਰਸਤਾਵ ਤੁਸੀਂ ਲੈ ਕੇ ਆ ਰਹੇ ਹੋ, ਅਸੀਂ ਤਾਂ ਉਹਦੀ ਹਮਾਇਤ ਕਰ ਰਹੇ ਹੋ। ਉਹਨੂੰ।